ਸੱਚ ਜਪ ਅਸਰ ਕਾਲਾ ਮਾਹੇ ਨੂੰ ਤਾਰੀਖਾ ਸਿੰਗਨ ਆਉਂਦਾ ਹੈ ਸਾਥ ਜੀ ਤੁਹਾਡੀ ਜੀ ਤੁਹਾਡੀ ਜੀ ਤੁਹਾਡੀ ਜੀ ਤੁਹਾਡੀ ਜੀ ਬਾਈਪੁਰਜੀ ਦਾ ਖਾਲਸਾ ਬਾਈਪੁਰਜੀ ਦੀ ਫਤਿਹ ਅੱਜ ਸਾਡੇ ਵਾਸਤੇ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਜੋ ਜਥਾ ਅ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਪਾਕਿਸਤਾਨ ਦੀ ਪੁੱਤਰਕਿੱਤੇ ਜੋ ਇਥੋਂ ਵੱਡਾ ਬਾਦਰ ਅਹੀਂ ਪਾਰ ਹੋਇਆ ਹੈ ਤਾਂ ਸਾਡੇ ਵੱਲੋਂ ਅਨਰੋਲ ਸਿਆ ਸੰਸਥਾ ਦੇ ਵੱਲੋਂ ਪਾਲਕੀ ਸਾਂਭ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨ ਕੋਟ ਧੰਨਵਾਦ ਹਨ ਉਹ ਨਾਨਕ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇੱਥੇ ਤਨਾ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ

ਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਆਏ ਹਾਂ ਪਾਕਿਸਤਾਨ ਦੀ ਪਿੰਡ ਕਰਦੀ ਹੁੰਦੇ ਜੋ ਇਥੋਂ ਵਾਧਾ ਬਾਰਡਰ ਅਹੀਂ ਪਾਰ ਹੋਇਆ ਹੈ ਤਾਂ ਸਾਡੇ ਵੱਲੋਂ ਅਨਰੋਲ ਸਿਆ ਸੰਸਥਾ ਦੇ ਵੱਲੋਂ ਪਾਲਕੀ ਸਾਮ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨਪੋਟ ਧੰਨਵਾਦ ਤੁਹਾਨੂੰ ਨਾਨਕ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇੱਥੇ ਤਨਾ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ